ਹੈਲੋ ਹਾਂ ਦੀ ਸਟਾਈਲ ਦੀ ਸਾਰਿਆਂ ਨੂੰ ਤੇ ਹਲੋ ਜੀ ਅੱਜ ਆਪਾਂ ਤੁਹਾਨੂੰ ਸਲਵਾਰ ਦੇ ਸਹੀ ਢੰਗ ਦੇ ਨਾਲ ਚੋਣਾ ਪਾਉਣੀਆਂ ਦੱਸਦੀਆਂ ਨਾਲ ਵੈਲਟ ਅਟੈਚ ਕਰਨੀ ਦੱਸਾਂਗੇ ਤੇ ਨਾਲ ਹੀ ਆਪਾਂ ਚੋਣਾ ਪਾਉਣੀਆਂ ਦੱਸਾਂਗੇ ਤੇ ਨਾਲੇ ਆਪਾਂ ਕੁਝ ਪਹਿਨਾਂਦੇ ਹਨ ਨਾਮ ਬੋਲਣੇ ਨਹੀਂਗੇ ਤੇਰੇ ਇੱਕ ਭੈਣ ਤਾਂ ਬਹੁਤ ਟਾਈਮ ਤੋਂ ਕਹਿੰਦੀ ਫਿਰ ਇਸ ਵੀ ਮੇਰਾ ਨਾਮ ਬੋਲ ਦੋ ਤੇ ਮੈਨੂੰ ਯਾਦ ਨਹੀਂ ਰਹਿੰਦਾ ਜਦੋਂ ਵੀਡੀਓ ਸਟਾਰਟ ਕਰੀਦੀ ਇਹਨੂੰ ਤਾਂ ਉਦੋਂ ਜਾਤ ਬੋਲ ਜਾਂਦਾ ਤੇ ਚਲੋ ਜੀ ਤੁਸੀਂ ਉਹ ਔਰੱਖਾ ਸੂਟ ਡਿਜ਼ਾਈਨਰ ਭੈਣ ਦਾ ਚੈਨਲ ਵੀ ਹੈ ਤੁਸੀਂ ਜਾ ਸਕਦੇ ਹੋ ਤੇ ਉਹ ਇਸ ਤੋਂ ਬਾਅਦ ਚਾਹੇ ਤੁਹਾਨੂੰ ਦੱਸਾਂਗੇ ਆਪਣਾ ਸਹਿਤ ਤਿਕਾ ਇਹ ਹੀ ਆ ਵੀ ਆਪਾਂ 벨ਟ ਨੂੰ ਫੋਲਡ ਕਰ ਲਿਆ। ਇਹਨੂੰ 4 ਫੋਲਡ ਕਰ ਲਿਆ ਆਪਾਂ। ਅੱਧਾ ਇੰਚ ਜਿਹੜਾ ਆਪਣਾ 벨ਟ ਦਾ ਮਾਰਚਣਾ ਉਹ ਆਪਾਂ ਅੱਗੇ ਕੱਟ ਲਿਆ। ਉਸ ਤੋਂ ਬਾਅਦ ਚ ਆਪਾਂ ਸਲਵਾਰ ਜਿਹੜੀ ਹੈ ਹਨਾ ਸਾਰੀ ਡਾੜ ਲਈ ਹੈ। ਸਲਵਾਰ ਆਪਾਂ ਖੜੀ ਕਰ ਲਈਏ ਇਹਦੇ ਉੱਤੇ ਤਾਂ 5 ਮਿੰਟ ਲੱਗਦੇ ਨੇ ਕਿਉਂਕਿ ਇਹ ਸਿੱਧੀਆਂ ਸਿਉਣਾ ਹੁੰਦੀਆਂ ਨੇ ਤੁਸੀਂ ਜਿੰਨੀ ਮਰਜ਼ੀ ਸਪੀਡ ਦੇ ਵਿੱਚ ਆਪਣੀ ਮਸ਼ੀਨ ਨੂੰ ਭਜਾ ਸਕਦੇ ਹੋ। ਠੀਕ ਹੈ ਜੀ ਦੂਸਰਾ ਫਿਰ ਆਪਾਂ ਇਹਨੂੰ 4 ਫੋਲਡ ਕਰਕੇ ਅੱਧਾ-ਅੱਧਾ ਇੰਚ ਉੱਪਰ ਇਧਰ ਚੜਾ ਕੇ ਸਲਾਈ ਤੋਂ ਤੇ ਆਹ ਵਾਲਾ ਤੇ ਜਿਹੜਾ ਚੂਣਾ ਦੇ ਵਿੱਚ ਥੋੜਾ ਜਿਹਾ ਅੱਗੇ ਸਾਫ ਕਪੜਾ ਹੁੰਦਾ ਉਹ ਆਪਾਂ 3 ਇੰਚ ਦਾ ਇੱਥੇ ਤੱਕ ਨਿਸ਼ਾਨਾ ਦਾ ਲੈਨੇ ਆ ਉਸ ਤੋਂ ਅੱਗੇ 3 ਤੋਂ 2.5 ਇੰਚ ਤੱਕ ਤੁਸੀਂ ਜਿਹੜੀ ਬੈਕ ਸਾਈਡ ਤੇ ਪੈਂਦੀ ਹੈ ਨਾ ਅਸਨ ਤੇ ਚੂਣ ਉਹਦਾ ਤੁਸੀਂ ਮਰ ਜਾਣਾ ਰੱਖ ਇੰਨਾ ਰੱਖ ਲਿਆ ਕਰੋ ਇਹ ਉਹਦੇ ਵਾਸਤੇ ਰੱਖ ਲਿਆ ਕਰੋ ਬਸ ਆਪਣਾ ਤਾਂ ਸਿੱਧਾ ਜਿਹਾ ਤਰੀਕਾ ਹੁਣ ਇੱਥੋਂ ਲੈ ਕੇ ਆਪਾਂ ਚੂਣਾ ਆਉਣੀ ਹੈ ਸ਼ਿਟ ਸਟਾਰਟ ਕਰਨੀ ਹੈ ਦੂਜੇ ਪਾਸੇ ਇਹਨੂੰ ਛੱਡ ਲੈਣਾ ਇੱਥੇ ਦੋਨਾਂ ਤੇ ਆਪਾਂ ਟੱਕ ਲਾ ਲਾਂਗੇ ਤੇ ਫਿਰ ਆਪਾਂ ਚੂਣਾ ਸਟਾਰਟ ਕਰਦੇ ਹਾਂ ਤੇ ਸਿੱਧੀਆਂ ਸਰਾਉਣਾ ਜਿਹੜੀਆਂ ਨੇ ਤੁਸੀਂ ਬੜੇ ਛੇਤੀ ਕਰ ਲੋਗੇ ਤੇ ਇੱਕ ਆਪਾਂ ਦੱਸਣਾਗਾ ਵੀ ਇੱਕ ਭੈਣ ਕਮੈਂਟ ਕੀਤਾ ਸੀ ਕਹਿੰਦੀ ਵੀ ਅਸੀਂ ਵੀ ਮਰੇਲਾ ਮਸ਼ੀਨ ਲਈ ਜਾਂ ਨਵੀਂ ਤੇ ਪਰ ਮੈਨੂੰ ਸਪਰੋਲ ਨਹੀਂ ਬਣਾਉਣੀ ਆਉਂਦੇ ਆਪਾਂ ਉਹਨਾਂ ਨੂੰ ਸਪਰੋਲ ਬਣਾਉਣੇ ਦੱਸਾਂਗੇ ਭੈਣ ਨੂੰ ਜਰੂਰ ਠੀਕ ਹੈ ਜੀ ਜਿੰਨੇ ਆਪਰੇ ਤੋਂ ਕਿਸੇ ਦੀ ਹੈਲਪ ਹੁੰਦੀ ਆਪਾਂ ਜਰੂਰ ਕਰਦੇ ਆ ਤੇ ਆਪਾਂ ਕਿੰਤੂ ਬ੍ਰਿੰਤੂ ਕਿਸੇ ਵੀ ਵੀਡੀਓ ਤੇ ਕਦੀ ਵੀ ਘਰੇਆ ਕਿਉਂਕਿ ਕਈ ਗੈਸਾਂ ਦੇ ਵੀ ਹੁਣ ਮੇਰੇ ਮੈਨੂੰ ਵੀ ਕਮੈਂਟ ਕਰਦੇ ਜਿਹੜੀਆਂ ਸਲਾਈ ਕਰਦੀਆਂ ਭੈਣਾ ਜੀ ਉਹਨਾਂ ਨੂੰ ਸਾਰਾ ਪਤਾ ਹੈ ਉਹ ਸਾਰਾ ਕੁਝ ਜਾਣਦੀਆਂ ਚਲੋ ਜੀ ਸਾਰਾ ਕੁਝ ਜਾਣਦੀਆਂ ਹੋਣਗੀਆਂ ਪਰ ਜੋ ਆਪਾਂ ਨੂੰ ਹੁੰਦਾ ਆਪਾਂ ਦੱਸਦੇ ਆ ਜਿਨ੍ਹਾਂ ਨੂੰ ਨਹੀਂ ਹੁੰਦਾ ਆਪਾਂ ਉਹਨਾਂ ਨੂੰ ਦੱਸ ਦਈਏ ਜਿਹੜੀਆਂ ਜਾਣਦੀਆਂ ਨੇ ਉਹ ਤਾਂ ਜਾਣਦੀਆਂ ਹੀ ਨੇ ਹਨਾ ਐ ਨਾ ਕਰਿਆ ਕਰੋ ਕਮੈਂਟ ਕਿਸੇ ਨੂੰ ਵੀ ਇਦਾਂ ਹੀ ਕਰਨਾ ਚਾਹੀਦਾ ਚਲੋ ਕੋਈ ਮਾੜਾ ਤਾਂ ਨਹੀਂ ਕੀਤਾ ਪਰ ਫਿਰ ਵੀ ਹਨਾ ਇਹ ਹੁੰਦਾ ਹੈ ਕਿ ਵੀ ਮੈਂ ਵੀ ਸਿਖਾਉਂਦੀ ਪਈ ਆ ਬਣਾ ਮਤਲਬ ਤਾਂ ਇਹ ਹੋ ਜਾਂਦਾ ਹੈਗਾ ਇੰਜ ਨਾ ਕਰਿਆ ਕਰੋ ਸਪੋਰਟ ਕਰਿਆ ਕਰੋ ਜੀ ਸਾਰਿਆਂ ਦੀ ਅਸੀਂ ਸਾਰੇ ਸਾਰਿਆਂ ਦੀ ਸਪੋਰਟ ਕਰਦੇ ਆ ਕਦੇ ਕਿਸੇ ਨੂੰ ਇਹ ਨਹੀਂ ਕਿਹਾ ਵੀ ਇਹ ਤਾਂ ਸਾਨੂੰ ਆਉਂਦਾ ਸੀ ਤੇ ਜਿਹੜਾ ਸਿੱਖਣ ਵਾਲਾ ਬੰਦਾ ਨੂੰ ساری ਉਮਰ ਸਿੱਖਦਾ ਹੀ ਰਹਿੰਦਾ ਅਸਤਾ ਸਿੱਖਦਾ ਹੀ ਰਹਿਣੇ ਆ ਕਿਸੇ ਦੀ ਵੀ ਵੀਡੀਓ ਦੇਖ ਲਓ ਉਹਦੇ ਤੋਂ ਸਿੱਖਦੇ ਹੀ ਆ ਠੀਕ ਹੈ ਜੀ ਆਪ ਕੋ ਆਪਣੀ ਮਰਜ਼ੀ ਤੇ ਸਿੱਧਾ ਦੀ ਮਰਜ਼ੀ ਕਮੈਂਟ ਕਰੀ ਜਾਇਆ ਕਰੋ ਆਪਾਂ ਕੋਈ ਹਰਕਤ ਨਹੀਂ ਕਰਦਾ ਠੀਕ ਹੈ ਜੀ ਚਲੋ ਆਜੋ ਆਪਾਂ ਮਸ਼ੀਨ ਤੇ ਚਾਲਦੇ ਆਂ ਲੋ ਜੀ ਬੈਲਟ ਆਪ ਕੋ ਬਣਾ ਲਈ ਹੈ ਹਨਾ ਤੇ ਆ ਇੱਥੋਂ ਬੰਦ ਨਾਲ ਪਾਸ ਅਸੀਂ ਆਪਾਂ ਬੰਦੀ ਰਹਿਣ ਦਿੱਤਾ ਇਹਦੇ ਤੇ ਵੀ ਆਪਾਂ ਨੂੰ ਨਾ ਇੰਟਰ ਲੋਗ ਦੀ ਕੋਈ ਜ਼ਰੂਰਤ ਨਹੀਂ ਤੇ ਇਹਦੇ ਤੇ ਵੀ ਆਪਾਂ ਆ ਬਣਾਉਣ ਲੱਗਿਆ ਤੋੜੀ ਇੱਥੇ ਸਲਾਈਆਂ ਲਾ ਲਈਆਂ ਨੇ ਇੱਧਲੇ ਪਾਸੇ ਤੇ ਇਹਦੇ ਤੇ ਵੀ ਆਪਾਂ ਨੂੰ ਕੋ ਲੋੜ ਨਹੀਂ ਇੰਟਰ ਲੋਗ ਦੀ ਲੋਕ ਵੈਸੇ ਆਪਾਂ ਕੱਟੀ ਕਰਾਉਣੇ ਵਧੀਆ ਰਹਿੰਦੇ ਨੇ ਆਪਣਾ ਇਸ ਤਰ੍ਹਾਂ ਸੇਫਟੀ ਗਾਨਸ ਸਪਲਾਈ ਕਰ ਲੀਤ ਨੇ 벨ਟਾ ਕੋ ਬਣਾ ਲਈ ਹੁਣ ਆਪਾਂ ਕੰਨੇ ਚੋਂ ਇਥੇ ਆਪਾਂ ਟੱਕ ਲਾ ਲੈਨੇ ਇਹਨਾਂ ਆਪਾਂ ਚਾਨਾ ਚਰਾਂ ਬੰਦਿਆਂ ਤੇ ਟੱਕ ਲਾ ਲੈਨੇ ਜਿਹੜਾ ਮਰਜ਼ੀ ਪਾਸਾ ਤੁਸੀਂ ਨਾ ਫੜ ਕੇ ਤੇ ਚੋਣਾ ਪਾਣੀ ਸਟਾਰਟ ਕਰ ਸਕਦੇ ਆਪਾਂ ਬੈਕਸੈਂਟ ਫੜ ਦਿੰਦੇ ਆ ਇਸਾ ਬੋ ਆਪਾਂ ਕਦੇ ਨਿਸ਼ਾਨੀ ਨਹੀਂ ਲਾਈ ਦੀ ਦੋ ਇੰਚ ਦੀ ਪੌਂਦੀ ਹੈ ਘਟਾਈ ਦੀ ਪੌਂਦੀ ਹੈ ਜਾਂ ਤੇ ਲਗੀ ਇਹ ਸਿਰਫ ਆਪਾਂ ਐਂ ਲਿਖ ਰਹੇ ਹਾਂ ਇੱਥੋਂ ਨਾਲ ਆਪਾਂ ਇੰਨਾ ਇੰਨਾ ਕਵਾਦਨ ਛੱਡ ਰਹੇ ਨਹੀਂ ਹੁਣ ਇੰਚੋ ਇੰਚ ਡੇਢ ਦਾ ਇੱਥੋਂ ਬਸ ਇੱਥੇ ਆਪਾਂ ਛੱਡ ਨਹੀਂ ਆਉਣੀ ਬਾਕੀ ਪਤਾ ਲੱਗ ਜਾਂਦਾ ਆਪਾਂ ਨੂੰ ਕਿ ਜੇ ਆਪਾਂ ਪਾਰੀ ਸਲਵਾਰ ਬਣਾਉਣੀ ਹੈ ਜੇ ਆਪਾਂ ਪਾਰੀ ਸਲਵਾਰ ਬਣਾਉਣੀ ਹੈ ਤੇ ਫਿਰ ਆਪਾਂ ਇਹਦੇ ਤੋਂ ਜਿਹੜਾ ਥੋੜਾ ਜਿਹਾ ਵੱਧ ਲੈ ਲਈਦੇ ਇਸ ਤਰ੍ਹਾਂ ਕਰਕੇ ਕਪੜਾ ਹੰਦਾ ਜੇ ਦੇ ਨਾਲ ਜੇ ਮੀਡੀਅਮ ਬਣਾਉਣੀ ਹੈ ਤਾਂ ਇਹ ਥੋੜਾ ਜਿਹਾ ਹੋਰ ਵੀ ਘੱਟ ਕਰ ਲਈਦਾ ਜੇ ਮੈਂ ਇੱਕ ਫੜ ਕੇ ਇਸ ਤਰ੍ਹਾਂ ਆ ਲੈਣੀ ਆ ਜੋ ਜੀ ਮੀਡੀਅਮ ਚੀ ਸਲਵਾਰ ਜੇ ਚਲੋ ਹੈ ਹੀ ਸਲਵਾਰ ਸਟੇਟ ਦਿੱਤਾ ਪੈਣੀਆਂ 4-5 ਹੁੰਦੀਆਂ ਨੇ ਆਹਰੋਂ نیچے ਅਲ ਚੋਣ ਹੁੰਦੀ ਐ ਨਾ ਤੁਸੀਂ ਇਹਨੂੰ ਇਧਰਲੀ ਸਾਈਡ ਨੂੰ ਮਾੜੀ ਜਿਹੀ ਖਿੱਚ ਲਿਆ ਕਰੋ ਕਿਉਂਕਿ ਇਸ ਲਾਈਨ ਤੋਂ ਬਾਹਰ ਨਾ ਨਿਕਲੇ ਜਾ ਕਣਾ ਉਹ ਸਟੈਪ ਤੱਕ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ ਲਾਰ ਕੇ ਉਹਦੇ ਤੱਕ ਇਦਾਂ ਚੂਨਾ ਪਾਉਂਦੇ ਲੈ ਜਾਣਾ ਚੂਨਾ ਆਪਣੀਆਂ ਮੈਂ ਤਾਂ 7.5 ਤੋਂ ਲੈ ਕੇ 8 ਦੇ ਵਿੱਚ ਵਿੱਚ ਹੀ ਪਾਉਣੀ ਹੈ ਕਦੇ ਵੱਧ ਘਟ ਨਹੀਂ ਜਿਆਦੀ ਪਾਈਆਂ ਵੀ 8 ਜਾਂ 9 ਇੰਚ ਦੇ ਵਿੱਚ ਕਦੇ ਨਹੀਂ ਪਾਈਆਂ ਜੇ ਕੋ ਭਾਰੀ ਬੰਦਾ ਹੈ ਵੀ ਭਾਰੀ ਲੇਡੀਜ਼ ਤੇ ਫਿਰ ਆਪਾਂ 8 ਦੇ ਵਿੱਚ ਵਿੱਚ ਪਾ ਲੰਨੇ ਆ ਇਹ ਤਾਂ ਸੈਸਟਰੀ ਆਂਡੀਆਂ ਸਿਉਣਾ ਹੁੰਦੀਆਂ ਨੇ ਤੇ ਇਹਨਾਂ ਨੂੰ ਕਦੇ ਤੁਸੀਂ ਇੰਜ ਚੱਕ ਕੇ ਇਹ ਇੰਜ ਚੱਕ ਕੇ ਉੱਤੇ ਨਹੀਂ ਰੱਖਣਾ ਇਹਨਾਂ ਨੂੰ ਇਹਨੂੰ ਵੇਚੀ ਲੈ ਕੇ ਆਉਣਾ ਹੁੰਦਾ ਜੀ ਆਪ ਜਿਹੜਾ ਆਪਣਾ ਹੁੰਦਾ ਪੋਹੇ ਦੀ ਤਰੀਚ ਵਾਲਾ ਉਹਦੇ ਉੱਤੇ ਆਪਾਂ ਟੱਕ ਪਹਿਲਾਂ ਵੀ ਲਾ ਸਕਦੇ ਸੀ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨੇ ਵਿੱਚ ਹੀ ਕਵਰ ਕਰਨਾ ਹੁੰਦਾ ਇਹ ਵਾਲੀ ਸਿਲਾਈ ਇਹਨੂੰ ਕਦੇ ਉੱਤੇ ਨਾਲ ਲੈ ਕੇ ਆਉਣਾ ਹੁਣ ਆਪਾਂ ਵੇਸ ਇਸ ਤਰ੍ਹਾਂ ਜਿਹੜੀ ਆਪਣੀ ਹੈਗੀ ਐ ਤਰੀ ਢਵਲੀ ਨਿਸ਼ਾਨੀ ਇਹ ਇਹਨੂੰ ਪਾਵੇਂ ਵੱਡੀ ਪਾਵੇਂ ਭਾਵੇਂ ਪਾਵੇ ਛੋਟੀ ਇਹਨੂੰ ਆਪਾਂ ਉੱਤੇ ਹੀ ਪਾਉਣਾ ਹੈ ਇਹਨੂੰ ਰੇਲ ਪਾਸੇ ਨਹੀਂ ਰੱਖਣਾ ਉੱਤੇ ਹੀ ਰੱਖਣਾ ਇਸ ਗੱਲ ਦਾ ਖਿਆਲ ਰੱਖਣਾ ਏ ਬਸ ਆਪਾਂ ਇਹਨੀਆਂ ਸਲਾਈਨ ਇਸ ਚੋਣਾ ਪਾ ਲਈਆਂ ਨੇ ਤੇ ਹੁਣ ਆਪਾਂ ਇਹਦੀ ਮੈਂਤੀ ਕਰ ਲਾਂਗੇ ਠੀਕ ਹੈ ਜੀ। ਲੋ ਜੀ ਆ ਦੇਖੋ ਇਹ ਆਪਣੀਆਂ 7 ਇੰਚ ਦੇ ਵਿੱਚ ਆਪਣੀਆਂ ਚੋਣਾ ਪੈ ਗਈਆਂ ਨੇ ਠੀਕ ਹੈ। ਇਹ ਆਪਣੀ ਬੈਲਟ ਹੈਗੀ ਐ 24 ਇੰਚ ਦੀ। 24 ਇੰਚ ਦੀ ਬੈਲਟ ਹੈ ਤੇ 12 ਇੰਚ ਆਵਲਾ ਆਪਣਾ ਹਨਾ ਅਗਲਾ ਹਿੱਸਾ ਰਹਿ ਗਿਆ ਤੇ 12 ਹੀ ਆਪਣਾ ਪਿਛਲਾ ਰਹਿ ਗਿਆ। ਤੇ ਜਿਹੜੀ ਬੈਕ ਸਾਈਡ ਦੀ ਚੋਣ ਪੈਣੀ ਐ ਨਾ ਇਹ ਆ ਦੇਖੋ ਆ 1.5 ਇੰਚ ਦਾ ਕਪੜਾ ਇਹਦੇ ਲਈ ਬਸ ਇਹ 1.5 ਇੰਚ ਇਹਦੇ ਲਈ ਬਸ ਇਹ ਇਹ ਆਪਣੀ 10 ਇੰਚ ਦੀ ਚੌਣਾ ਜਿਹੜੀ ਪੈ ਜਾਣੀ ਹੈ ਇਹ ਚੌਣਾ ਆਪਣੀ ਚੌਣ ਤੇ ਆਪਣੀ ਪੈਣੀ 2 ਇੰਚ ਦੀ ਫਿਰ ਉਹ ਕਪੜਾ ਵਿੱਚ ਹੋ ਜਾਂਦਾ ਹੁੰਦਾ ਇਸਤਰੀ ਮੈਂ ਤੁਹਾਨੂੰ ਦੱਸਦੀ ਆ ਚੌਣ ਪਾ ਕੇ ਇਹ ਆਪਾਂ ਪਹਿਲਾਂ ਹੀ ਨਹੀਂ ਪਾਉਣੀ ਇਧਰਲੇ ਪਾਸੇ ਦੀ ਆਪਾਂ ਚੌਣਾ ਪਾਣੀ ਆ ਇਧਰਲੇ ਪਾਸੇ ਦੀ ਮੇਰਾ ਪਪਾ ਕਿਸੇ ਤੋਂ ਦੱਸਤੀ ਵੀ ਆਪਾਂ ਵੈਟ ਕਿਹੜੇ ਤਰੀਕੇ ਨਾਲ ਬਿਲਕੁਲ ਈਜ਼ੀ ਤਰੀਕਾ ਆ ਆਪ ਤੁਹਾਨੂੰ ਦੱਸਦੇ ਆ ਇਧਰੀਆਂ ਵੀ ਇਸੇ ਤਰੀਕੇ ਨਾਲ ਆਪਾਂ ਇਧਰੀਆਂ ਚੌਣਾ ਪਾ ਲੀਏ ਚੋਣਾ ਇਹਦੇ ਲਈ ਵੀ ਰੈਡੀ ਕਰਕੇ ਫਿਰ ਮਿਲਦੇ ਆ। ਲੋ ਜੀ ਇਸ ਤਰ੍ਹਾਂ ਕਰਕੇ ਤੁਸੀਂ ਇੱਥੋਂ ਫੜ ਕੇ ਤੇ ਇਸ ਤਰ੍ਹਾਂ ਤੁਸੀਂ ਧਰ ਲੈਣੀ ਆਪਣੀ ਸਲਵਾਰ। ਤੇ ਇਹਦੇ ਨਾਲ ਮੇਜ ਕੇ ਆਪਾਂ ਬੈਲਟ ਕਰ ਲੈਣੀ। ਨਾਲ ਮੇਜ ਕੇ ਆਪਾਂ ਬੈਲਟ ਧਰ ਲਓ ਆਪਣੀ ਆਈਨੀ ਜਿਹੜੀ ਬੈਲਟ ਛੋਟੀ ਆ ਇੱਧਰ ਜਿਹਦੀ ਆਪਾਂ ਚੋਣਾ ਪਾਉਣੀ ਆ ਨੇ ਬੈਕ ਸਾਈਡ ਤੇ। ਵੀ ਵੇਖੋ। ਇਹ ਆਪਣੀ ਇਹਨੀ ਸਲਵਾਰ ਵੱਡੀ ਆ ਤੇ ਬੈਲਟ ਛੋਟੀ ਆ। بس ਹੁਣ ਆਪਾਂ ਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਆਪਣੀ ਆਰਾਮ ਨਾਲ ਚੋਣਾ ਦੋ ਪਹਿ ਜਾਣੀਆਂ ਨੇ ਕਿ ਹੁਣ ਆਪਾਂ ਸਲਵਾਰ ਦੀਆਂ ਪੈੱਟ ਜੱਗੀਆਂ ਜੜਦੇ ਆਜੋ ਸ਼ਾਂਤ ਲਓ ਜੀ ਆਪਾਂ ਤੁੰਨਾ ਲਗਾ ਸੈਸਟਰ ਰੱਖ ਲੈ ਲਿੱਤੀ ਤੇ ਜਿਹੜੀ ਆਪਣੀ ਬੈਲਟ ਹੈ ਇਹਦਾ ਜਿਹੜਾ ਚਿੜੀ ਵਾਲ ਪਾਸਾ ਜਿੱਧਰ ਪਛੜੀ ਬਣਾਈਏ ਇਹ ਰੱਖ ਲੈਣਾ ਆਪਾਂ ਬਿਲਕੁਲ ਸਲਾਈ ਦੇ ਨਾਲ ਸਲਾਈ ਬਣਾ ਲਾ ਕੇ ਆ 2 ਇੰਚ ਦਾ ਮਾਰਜਨ ਰੱਖਦੇ ਆਪਾ ਫਲਾਈ ਲਾ ਲੈ। ਹੁਣ ਆਪਾਂ ਨਾ ਤਾਂ ਚੋਣਾ ਵਾਲਾ ਪਾਸਾ ਖਿੱਚਣਾ ਹੈ ਨਾ ਉਤਲੀ ਪਾਸਾ ਖਿੱਚਣੀ ਹੈ। ਲਓ ਜੀ ਆ ਦੇਖੋ ਆਪਾਂ ਤੁਹਾਨੂੰ ਤੁਹਾਨੂੰ ਨਾਲ ਕਿਸਾਈ ਲਾ ਲਈ ਆਪਣੀ ਬੈਲਟ। ਉਹ ਟੁੱਟ ਗਈ ਸੀ ਮੋਟਰ ਵਾਲੀ ਹੁਣ ਆਪਾਂ ਪੈਰਾਂ ਨਾਲ ਚੜਾਈ ਹੈ। ਆ ਦੇਖੋ ਹੁਣ ਤੁਸੀਂ ਸਲਾਈ ਨਾਲ ਸਲਾਈ ਬਣਾ ਲੈਣੀ ਹੈ ਇਹਦੀ ਬੈਲਟ ਦੀ ਸਲਾਈ ਦੇ ਨਾਲ ਤੁਸੀਂ ਇਹ ਸਲਾਈ ਬਣਾ ਲੈਣੀ ਹੈ ਤੇ ਇਹਨੂੰ ਇਸ ਤਰ੍ਹਾਂ ਪੂਰਾ ਕਪੜਾ ਕਰਕੇ ਬਾਕੀ ਦੀ ਆਪਾਂ ਆਵੇ ਜੋੜ ਪਾ ਲੈਣਾ ਕਿ ਹੁਣ ਆਪਾਂ ਇਧਰੋਂ ਮਿਲਾ ਲਾਂਗੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ ਹੁਣ ਆਪਾਂ ਐਸ ਬੈਲਟ ਇਧਰੋਂ ਬੈਲਟਣ ਪਾਸਾ ਜਿਹੜਾ ਇਹਦੇ ਨਾਲ ਮਲਾ ਰਹੇ ਨੇ ਇਸ ਤਰ੍ਹਾਂ ਲਿਫਟ ਨੂੰ ਸੋਖਾ ਜਿਹੀ ਤਰੀਕ ਕਰ ਆਪਾਂ ਬੈਟਰਾ ਮਲਾ ਲੇ ਜਿਹੜਾ ਬਾਕੀ ਆਪਣਾ ਹੁਣ ਲਈ ਮਾਰਜਿਨ ਬਚਣਾ ਤੇ ਉਹਦੀ ਆਪਾਂ ਜਿਹੜੀ ਝੋਕਾ ਪਾ ਲਾਂ ਚੇਟੋਂ ਪੈ ਗਈ ਹੁਣ ਆਪਣਾ ਪੂਰਾ ਕੱਪੜਾ ਉਹ ਸਾਰਾ ਉਹ ਜਿਆਦਾ ਤੁਹਾਡਾ ਤੁਸੀਂ ਨਾ ਇਹ ਨਾ ਕਰੋਗੇ ਸਾਡਾ ਨਾਮ ਬੋਲ ਦੋ ਸਾਡਾ ਨਾਮ ਬੋਲ ਦੋ ਇਸ ਤਰ੍ਹਾਂ ਕੁਝ ਨਹੀਂ ਹੁੰਦਾ ਵੀ ਬੇਨਤੀ ਕਰਨੀ ਪੈਂਦੀ ਹੈ ਤੁਸੀਂ ਰੈਗੂਲਰ ਰੋਜ਼ ਦੀ ਵੀਡੀਓ ਪਾਇਆ ਕਰੋ ਤੇ ਰੋਜ਼ ਇੱਕ ਦਾ ਜਦੋਂ ਤੁਹਾਨੂੰ ਪਾਉ ਮਿਲੂਗੀ ਇਹ ਨਹੀਂ ਕਿ ਨਾਮ ਬੋਲਿਆ ਕੁਝ ਨਹੀਂ ਹੁੰਦਾ ਇੱਕ ਵਾਰੀ ਅਗਲਾ ਆ ਜਾਂਦਾ ਵੀਡੀਓ ਤੇ ਬੰਦ ਤਾਂ ਅਗਲੀ ਦਿਨ ਅੱਜੀ ਹੁੰਦੀ ਆ ਪੱਕਾ ਸਿਰ ਤੱਕ ਇਹ ਨਾ ਹੁੰਦਾ ਕਿ ਆ ਸਕਦੇ ਤੁਸੀਂ ਰੋਜ਼ ਦੀ ਵੀਡੀਓ ਪਾਇਆ ਕਰੋ ਵੀਡੀਓ ਕਰਦਾ ਜੋ ਕਿ ਕਈਆਂ ਦਾ ਸਾਲ-ਸਾਲ ਤੋਂ ਵੀ ਉੱਤਰ ਲੰਘ ਜਾਂਦਾ ਹੈ। ਉਹ ਵੀ ਜਿਹੜਾ ਚੈਨਲ ਮੋੜਦਾ ਜਿਹੜਾ 2-3 ਮਹੀਨਿਆਂ ਚ ਬੋਲ ਜੇ, 2-3 ਮਹੀਨਿਆਂ ਚ ਬੋਲ ਜੇ। ਬਾਕੀ 6-7 ਮਹੀਨੇ ਦਾ ਸਮੂਹ ਬਾਕੀ ਜਾਂਦੇ ਨੇ। ਦੇਖ ਬਿਲਕੁਲ ਵੀ ਚੋਨਾ ਜਿਹਦੇ ਵਿੱਚ ਕੋਈ ਵੀ ਹਵਾਲ ਨਹੀਂ ਪਿਆ। ਉਹਨੇ ਬੈਲ ਬਣਾ ਕੇ ਤਿਆਰ ਮਿਲ ਲਗੋ। ਤੇ ਹੁਣ ਆਪਾਂ ਜਿਹੜੀ ਇਹਦੇ ਤੇ ਸਲਾਈ ਮਾਰਨੀ ਉੱਤਰ ਮਾਰਨੀ ਪਸਦੀ। ਮੈਂ ਹਮੇਸ਼ਾ ਇਹ ਵਾਲੀ ਸਲਾਈ ਦਾ ਬਿਲਕੁਲ ਕਿਨਾਰੇ ਦੇ ਉੱਤੇ ਨਹੀਂ ਮਾਰਦੀ। ਕਿਉਂਕਿ ਜੇ ਅਪਾ ਕੋ ਉਸ ਮਾਰਨ ਦਾ ਸਲਾਈ ਕੋਈ ਫਾਇਦਾ ਨਹੀਂ ਹੁੰਦਾ ਕਿਉਂਕਿ ਜਦੋਂ ਆਪਾਂ ਪੈਰ ਪੈਰ ਦੀ ਸਲਾਈ ਪੈਰ ਪੈਰ ਛੱਡ ਕੇ ਮਾਰਦੇ ਆ ਨਾ ਫਿਰ ਆਪਾਂ ਨੂੰ ਇੰਟਰਲੌਕ ਕਰਾਉਂਦਾ ਨਹੀਂ ਫਿਰ ਆਪਣੀਆਂ ਚੂਣਾ ਬਿਲਕੁਲ ਹੀ ਨਿਕਲਦੀਆਂ ਨਹੀਂ ਗੀਆਂ ਲਾਂ ਇੰਟਰਲੌਕ ਕਰਾਉਣ ਤੋਂ ਚੱਕ ਕਰਨ ਸਾਰੇ ਸੂਟ ਨੂੰ ਆਪਾਂ ਇਸੇ ਤਰ੍ਹਾਂ ਜਿੱਥੇ ਕਿਤੇ ਆਪਾਂ ਨੂੰ ਹੁੰਦਾ ਵੀ ਉੱਥੇ ਕੋ ਵੱਧ ਕਪੜਾ ਛੱਡ ਲੈਂਦੇ ਆ ਦੇਖੋ ਇਹਨਾਂ ਕਪੜਾ ਛੱਡ ਇਹਨਾਂ ਛੱਡ ਕੇ ਇੱਕ ਪੈਰ ਦਾ ਮਾਰ ਜਾਨਾ ਇਹ ਤੁਸੀਂ ਇਸ ਲਾਈਨ ਲਾਇਆ ਕਰੋ ਜਿਹੜੀਆਂ ਆਪਣੀਆਂ ਚੋਣਾ ਨੇ ਆ ਦੇਖਿਓ ਇੱਧਰ ਦੇਖੋ ਚੋਣਾ ਬਿਲਕੁਲ ਆਪਣੀਆਂ ਦੱਬ ਜਾਂਦੀਆਂ ਨੇ ਕਿਨਾਰੇ ਤੇ ਸਲਾਈ ਵੱਜ ਜਾਂਦੀ ਹੈ ਇਹਦੇ ਲੈ ਸਾਈਡ ਤੋਂ ਕੋਜਾ ਮਾਰਜਨ ਰੱਖਿਆ ਕਰੋ ਇਸੋਂ ਦੇ ਵਿੱਚ ਘੜਾ ਆਉਂਦਾ ਨਾ ਦੇਖੋ ਤਰੀਕਾ ਕਰਦੇ ਹਾਂ ਇਹ ਤੋਂ ਸਾਜਾ ਕਰਦੇ ਹਾਂ ਤੇ ਹਵਲੇ ਕੱਪੜੇ ਨੂੰ ਜਿਹੜਾ ਇੱਧਰਲਾ ਹੁੰਦਾ ਨਾ ਇਹ ਵਿੱਚ ਇਹਨੂੰ ਉੱਪਰ ਲਿਆ ਵੈਂਟ ਹਲਕਾ ਸ सिलाइ लगनी कपडा लगाउने ਯਾ ਬੈਕ ਸਾਈਡ ਵਾਲੀ ਨਹੀਂ ਚੋਣਾ ਨੇ ਇਹ ਤੁਸੀਂ ਇਸ ਤਰ੍ਹਾਂ ਅੰਦਰ ਨੂੰ ਕਰਕੇ ਵੀ ਪਾ ਸਕਦੇ ਤੇ ਬਾਹਰ ਨੂੰ ਕਰਕੇ ਵੀ ਪਾ ਸਕਦੇ ਇਹਦਾ ਕੋਈ ਟੱਕਰ ਨਹੀਂ ਹੁੰਦਾ ਬਾਕੀ ਜੇ ਤੁਸੀਂ ਕੋਈ ਸਵਾਲ ਪੁੱਛੋਗੇ ਤੇ ਆਪਾਂ ਜਰੂਰ ਜਵਾਬਾਂ ਜਵਾਬ ਵੀ ਦੇਵਾਂਗੇ ਜੇ ਕੋਈ ਚੀਜ਼ ਬਣਾਉਣ ਨੂੰ ਤਵੋਂਗੇ ਹਨ ਤੇ ਕੋਈ ਆਪਾਂ ਮੁੱਦੇਆਂ ਦਿਖਾਈ ਆਪਾਂ ਨੂੰ ਭੈਣ ਕਮੈਂਟ ਕਰਿਆ ਸੀ ਵੀ ਉਹਨਾਂ ਨੇ ਆਪਣਾ ਨਾਮ ਦੱਸਿਆ ਸੀ ਆਪਾਂ ਜਰੂਰ ਦੱਸਾਂਗੇ ਉਹਨਾਂ ਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਜਿਹੜਾ ਮੁੱਦੇਆਂ ਦਾ ਨਾਮ ਦੱਸਾਂਗੇ ਜਿਹੜਾ ਉਹਨਾਂ ਨੇ ਆਪਣਾ ਮੇਜਾ ਦੱਸਿਆ ਸੀ ਉਸ ਹਸਾਬ ਦੇ ਨਾਲ ਅਕੀ ਵਗੈਰਾ ਜਿਹੜੇ ਨੇ ਤੁਸੀਂ ਨਾਂ ਦੇ ਨਾਲ ਹੀ ਕੱਟ ਦਿਆ ਕਰੋ। ਤੇ ਬਾਅਦ ਵਿੱਚ ਘੋਲ ਹੋ ਜਾਂਦੀ ਹੈ ਵੀ ਆਪਾਂ ਬਾਅਦ ਵਿੱਚ ਸੁੱਕ ਬਣਾਵਾਂਗੇ ਫਿਰ ਸਾਰੇ ਧਾਗੇ ਕੱਟ ਦਾਂਗੇ। ਧਾਗੇ ਜਿਹੜੇ ਨੇ ਨਾਂ ਦੀ ਨਾਲ ਹੀ ਕੱਟ ਕੇ ਸਭ ਯਾਦ ਹਮ ਕੰਮ ਕਰਿਆ ਕਰੋ। ਲਓ ਜੀ ਆਪਾਂ ਇਸ ਤਰ੍ਹਾਂ ਇੰਦਰ ਲਾ ਕੇ ਚੂਣਾ ਪਾ ਕੇ ਬੈਕ ਸਾਈਡ ਇਹ ਵਿੱਚ ਚੂਣਾ ਪਾ ਦਿੰਦੇ ਆ। ਤੇ ਆ ਵੀ ਪਾ ਲਿਆ ਨੇ ਆਪਾਂ। ਇਹ ਆਪਾਂ ਇੱਕ ਇੱਕ ਚੂਣਾ ਹੋਰ ਪਾਈ ਸੀ 7.5 7 ਇੰਚ ਦੇ ਵਿੱਚ ਦੋਨੇ ਕਰਸੀਆਂ ਪਾ ਲੀਆਂ ਪੈ ਗਈਆਂ ਨੇ। ਤੇ 24 ਇੰਚ ਆਪਣੀ ਵੈਲਟ ਲੱਗੀ ਹੈ। ਇਹ 벨ਟ ਜਿਹੜੀ ਇਹ ਆਪਦੇ ਨਾਪ ਦੇ ਹਿਸਾਬ ਨਾਲ ਹੀ ਹੋਣੀ ਹੈ ਕਿਸੇ ਵੱਧ ਕਿਸੇ ਦੀ ਕਾਪੀ ਆਪਣਾ ਸਾਬ ਲਾਉਣਾ ਹੈ